ਗੋਨਿਆਣਾ ਮੰਡੀ ਵਿਖੇ ਪਨਸਪ ਦੇ ਗੋਡਾਊਨ ਦੇ ਵਿੱਚ ਕਣਕ ਦੀਆਂ ਬੋਰੀਆਂ ਨੂੰ ਲੱਗੀ ਅੱਗ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅੱਗ ਤੇ ਆ ਕੇ ਪਾਇਆ ਕਾਬੂ। ਮਾਮਲਾ ਮੰਗਲਵਾਰ ਨੂੰ 1 ਵਜੇ ਦੇ ਲਗਭਗ ਦਾ, ਜਿੱਥੇ ਬਠਿੰਡਾ ਤੋਂ ਗੋਨਿਆਣਾ ਤੋਂ ਜੈਤੋ ਰੋਡ ਦੇ ਉੱਤੇ ਜੋ ਪਨਸਪ ਦਾ ਗੋਡਾਊਨ ਆ, ਉਸ ਦੇ ਵਿੱਚ ਅਚਾਨਕ ਛੇ ਚੱਕਿਆਂ ਨੂੰ ਅੱਗ ਲੱਗ ਗਈ, ਜਿਸ ਨੂੰ ਲੈ ਕੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਤੇ ਉਹਨਾਂ ਵੱਲੋਂ ਅੱਗ ਤੇ ਆ ਕੇ ਕਾਬੂ ਪਾਇਆ ਗਿਆ। ਦੱਸਿਆ ਜਾ ਰਿਹਾ ਕਿ ਛੇ ਚੱਕਿਆਂ ਨੂੰ ਵੱਖਰੇ ਵੱਖਰੇ ਜਗ੍ਹਾ ਦੇ ਉੱਤੇ ਅੱਗ ਲੱਗੀ ਹੈ, ਜਿਸ ਨੂੰ ਲੈ ਕੇ ਹੁਣ ਅੱਗ ਤੇ ਕੰਟਰੋਲ ਕੀਤਾ ਗਿਆ ਹੈ ਅਤੇ ਹਜੇ ਤੱਕ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕਿੰਨਾ ਨੁਕਸਾਨ ਹੋਇਆ। ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੋਨਿਆਣਾ ਜੈਤੋ ਰੋਡ ਦੀਆਂ, ਜੋ ਪਨਸਪ ਦਾ ਇੱਥੇ ਗੋਡਾਊਨ ਹੈ। ਗੋਡਾਊਨ ਦੇ ਵਿੱਚ ਅੱਜ ਕਣਕ ਦੀਆਂ ਭਰੀਆਂ ਬੋਰੀਆਂ ਨੂੰ ਅੱਗ ਲੱਗੀ ਹੈ, ਜਿਸ ਨੂੰ ਲੈ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਇਹਨਾਂ ਵੱਲੋਂ ਆ ਕੇ ਅੱਗ ਤੇ ਕਾਬੂ ਪਾਇਆ ਗਿਆ ਹੈ।
ਮੈਂ ਇੰਸਪੈਕਟਰ ਸੁਨੀਲ ਕੁਮਾਰ, ਇੰਸਪੈਕਟਰ ਪਨਗ੍ਰੇਨ ਗੋਨਿਆਣਾ।
ਸਰ, ਜਿਹੜੀ ਅੱਗ ਲੱਗੀ, ਇਹਦਾ ਕਾਰਨ ਕੀ ਹੋਇਆ ਜੀ?
ਕਾਰਨ ਦਾ ਪਤਾ ਨਹੀਂ ਲੱਗਿਆ ਜੀ ਹਜੇ ਤੱਕ ਕਿਉਂ ਲੱਗ ਗਈ। ਹੋ ਸਕਦਾ ਕੋਈ ਬੀੜੀ ਪੱਤੇ ਤੋਂ ਲੱਗ ਗਈ ਹੋਵੇ, ਪਰ ਅਸੀਂ ਮੂਹਰੇ ਬੈਠੇ ਸੀਗੇ ਸਾਡੇ ਸਾਥੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾਲ ਦੀ ਨਾਲ ਭੱਜੇ। ਉਧਰੋਂ ਲਾਈਟ ਗਈ ਹੋਈ ਸੀਗੀ, ਪਾਣੀ ਦਾ ਇੰਤਜ਼ਾਮ ਫਾਇਰ ਬ੍ਰਿਗੇਡ ਆਉਣ ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਾਫੀ ਬੁਝ ਚੁੱਕੀ ਹੈ, ਬਾਕੀ ਚੱਲ ਰਿਹਾ ਕੰਮ।
ਸਰ, ਜਿਹੜੀ ਬੀੜੀ ਤੋਂ ਤੁਸੀਂ ਕਹਿੰਦੇ ਆ ਲੱਗੀ ਹੈਗੀ ਹੈ, ਇੱਥੇ ਜਿਹੜੇ ਮੁਲਾਜ਼ਮ ਰੱਖੇ ਗਏ ਹੈ, ਇਹਨਾਂ ਨੂੰ ਮਨਾਹੀ ਨਹੀਂ ਕੀਤੀ ਜਾਂਦੀ, ਬੀੜੀ ਨਹੀਂ ਆ ਸਕਦੀ ਅੰਦਰ ਜੀ?
ਕੀਤੀ ਜਾਂਦੀ ਹੈ। ਹੋ ਸਕਦਾ, ਮੈਂ ਇਹ ਨਹੀਂ ਕਿਹਾ ਵੀ ਬੀੜੀ ਤੋਂ ਹੀ ਲੱਗੀ ਹੈ, ਹੋ ਸਕਦਾ ਵੀ ਬੀੜੀ ਤੋਂ ਲੱਗੀ ਹੋਵੇ, ਕਿਸੇ ਟਾਈਮ ਕੋਈ ਲੇਬਰ ਵਾਲੇ ਨੇ ਇੱਧਰ ਉੱਧਰ ਕਰਤੀ ਹੋਵੇ, ਲੱਗ ਗਈ ਹੋਵੇ, ਕੋਈ ਕਹਿ ਨਹੀਂ ਸਕਦਾ। ਮਨਾਹੀ
ਸਰ, ਇੱਕ ਇਹਦੇ ਵਿੱਚ ਨਜ਼ਰ ਆਉਂਦਾ ਵੀ ਥੋੜੀ ਥੋੜੀ ਜਗ੍ਹਾ ਤੇ ਜਾ ਕੇ ਸੰਨ ਛੱਡ ਕੇ ਅੱਗ ਲੱਗੀ ਹੈ, ਇਹ ਕੀ ਕਾਰਨ ਹੁੰਦਾ ਜੀ?
ਇਹ ਤਾਂ ਹਵਾ ਦਾ ਕਾਰਨ ਹੈ ਜੀ। ਹਵਾ ਜਦੋਂ ਲੈਂਦੀ ਹੈ ਤਾਂ ਬਾਰਦਾਨੇ ਨੂੰ ਪਾਈ ਜਾਂਦੀ ਹੈ ਗਾਂਹ ਦੀ ਗਾਂਹ।
ਕਿੰਨੇ ਦਾ ਲਾਸ ਹੈ ਜੀ ਇਹ?
ਲਾਸ ਅਪਰੋਕਸੀਮੇਟ 6 ਚੱਕਿਆਂ ਨੂੰ ਅੱਗ ਲੱਗੀ ਹੈ ਜੀ। ਲਾਸ ਤਾਂ ਦੇਖੋ ਕਿੰਨਾ ਨਿਕਲਦਾ ਹੈਗਾ, ਬਾਕੀ ਇਹ ਹੈ ਵੀ ਬਾਰਦਾਨੇ ਦਾ ਲਾਸ ਜ਼ਿਆਦਾ ਹੈਗਾ, ਕਣਕ ਦਾ ਨਹੀਂ ਹੈਗਾ ਇੰਨਾ ਜ਼ਿਆਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਸਰ, ਮੇਰਾ Lakhvir Singh, fireman, civil fire brigade Bathinda ਜੀ।
ਸਰ, ਜਿਹੜੀ ਆਹ ਇੱਥੇ ਅੱਗ ਲੱਗੀ ਹੈ, ਕੀ ਕਾਰਨ ਹੈ, ਕਿੰਨਾ ਕੁ ਲਾਸ ਹੈ?
ਸਰ, ਇਹ ਤਾਂ ਲਾਸ ਤਾਂ ਅਜੇ ਬਾਅਦ ਚ ਅੰਦਾਜ਼ਾ ਲਾਇਆ ਜਾਊਗਾ, ਅਜੇ ਤਾਂ ਕਰਾਂ ਇਹ ਚੱਕਾ ਧਰੀ ਕਰ ਰਹੇ ਆ, ਇਹਦਾ ਬਾਅਦ ਚ ਪਤਾ ਲੱਗੂ ਵੀ ਕਿੰਨਾ ਕਿੰਨਾ ਦਾ ਲਾਸ ਹੋਇਆ ਜੀ। ਤਾਂ ਇਹ ਆਪ ਹੀ ਦੱਸਣਗੇ ਵੀ ਸਾਡਾ ਇੰਨਾ ਲਾਸ ਹੋਇਆ ਜੀ।
ਤੁਹਾਨੂੰ ਕਾਲ ਕਿੰਨੇ ਵਜੇ ਮਿਲੀ ਸੀ?
ਸਾਨੂੰ ਜੀ 12:58 ਤੇ ਕਾਲ ਗਈ ਹੈ ਜੀ, ਰਵਿੰਦਰ ਗੁਪਤੇ ਦੇ ਨਾਂ ਤੇ। ਉਹਨਾਂ ਨੇ ਕਾਲ ਕੀਤੀ ਹੈ ਵੀ ਜਿਹੜਾ ਗੋਨਿਆਣਾ ਤੋਂ ਜੈਤੋ ਰੋਡ ਦੇ ਉੱਤੇ ਆਖਰੀਆ ਕਾਲਜ ਦੇ ਸਾਹਮਣੇ ਗੋਡਾਊਨ ਹੈ ਪਨਸਪ ਦਾ, ਵੀ ਉਸ ਦੇ ਉੱਤੇ ਜਿਹੜੇ ਕਣਕ ਦੇ ਚੱਕੇ ਉਹਨਾਂ ਨੂੰ ਅੱਗ ਲੱਗੀ ਹੋਈ ਹੈ। ਅਸੀਂ ਤੁਰੰਤ ਹੀ 1 ਮਿੰਟ ਬਾਅਦ ਗੱਡੀ ਉੱਥੋਂ ਟਰਨ ਆਊਟ ਕਰਤੀ ਜੀ।
ਹੁਣ ਕੰਟਰੋਲ ਦੇ ਵਿੱਚ ਅੱਗ ਜੀ?
ਹਾਂਜੀ, ਅੱਗ ਬਿਲਕੁਲ ਹੁਣ ਕੰਟਰੋਲ ਦੇ ਵਿੱਚ ਹੈ। ਜਦੋਂ ਅਸੀਂ ਆਏ ਸੀ ਉਦੋਂ ਕਾਫੀ ਸੀ, ਆ ਕੇ ਅਸੀਂ ਅੱਗ ਤੇ ਕਾਬੂ ਕੀਤਾ ਜੀ।